ਹਾਂਜੀ, ਅਗਲੀ ਖਬਰ ਹੈ ਜੀ, ਤਿਉਹਾਰੀ ਸੀਜ਼ਨ ਤੋਂ ਪਹਿਲਾਂ ਹੀ ਮਹਿੰਗਾਈ ਦੀ ਮਾਰ ਪੈ ਚੁੱਕੀ ਹੈ। ਇੱਕ ਮਹੀਨੇ 'ਚ ਸਰ੍ਹੋਂ ਦੇ ਤੇਲ ਦੀਆਂ ਕੀਮਤਾਂ ਵਿੱਚ 27% ਦਾ ਜਿਹੜਾ ਕਿ ਵਧਾ ਦਿੱਤੀਆਂ ਗਈਆਂ ਨੇ। ਇਹ ਤੇਲ ਵੀ ਮਹਿੰਗਾ ਹੋ ਚੁੱਕਿਆ। ਤਿਉਹਾਰਾਂ ਦੇ ਸੀਜ਼ਨ ਤੋਂ ਪਹਿਲਾਂ ਹੀ ਖਾਣ ਵਾਲੇ ਤੇਲ ਦੀਆਂ ਕੀਮਤਾਂ 'ਚ ਭਾਰੀ ਵਾਧੇ ਨੇ ਲੋਕਾਂ ਦਾ ਰਸੋਈ ਦਾ ਬਜਟ ਜਿਹੜਾ ਕਿ ਵਿਗਾੜ ਦਿੱਤਾ ਗਿਆ। ਸਰਕਾਰੀ ਅੰਕੜਿਆਂ ਅਨੁਸਾਰ ਪਿਛਲੇ ਇੱਕ ਮਹੀਨੇ ਵਿੱਚ ਸਰ੍ਹੋਂ ਦੇ ਤੇਲ ਦੀਆਂ ਕੀਮਤਾਂ ਵਿੱਚ 9.10% ਅਤੇ ਪਾਮ ਦੇ ਤੇਲ ਦੀਆਂ ਕੀਮਤਾਂ ਵਿੱਚ 14.16% ਦਾ ਵਾਧਾ ਹੋਇਆ ਹੈਗਾ। ਇਸ ਦੇ ਨਾਲ ਹੀ ਰਿਟੇਲ ਬਾਜ਼ਾਰ ਅਤੇ ਆਨਲਾਈਨ ਕਰਿਆਨਾ ਕੰਪਨੀਆਂ ਦੇ ਪੋਰਟਲ ਤੇ ਸਰ੍ਹੋਂ ਦੇ ਤੇਲ ਦੀਆਂ ਕੀਮਤਾਂ 'ਚ 26% ਦਾ ਵਾਧਾ ਹੋ ਚੁੱਕਿਆ। ਹਾਂਜੀ, ਅਗਲੀ ਖਬਰ ਹੈ, ਹੁਣ ਕਸੂਤੀ ਫਸੀ ਹੈ ਸਰਕਾਰ। ਹਾਈ ਕੋਰਟ ਨੇ ਮਾਨ ਸਰਕਾਰ ਨੂੰ ਸਖਤ ਨਿਰਦੇਸ਼ ਦੇ ਦਿੱਤੇ ਗਏ ਨੇ। 15 ਅਕਤੂਬਰ ਤੋਂ ਪਹਿਲਾਂ ਹੀ NHAI ਨੂੰ ਸੌਂਪ ਦਿੱਤੀ ਜਾਵੇਗੀ ਜ਼ਮੀਨ। ਜਿਹੜੇ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ National Highway Authority of India ਦੇ ਵੱਖ-ਵੱਖ ਪਾਇਲਟ ਪ੍ਰੋਜੈਕਟਾਂ ਲਈ ਲੋੜੀਂਦੀ ਜ਼ਮੀਨ ਦਾ ਕਬਜ਼ਾ 15 ਅਕਤੂਬਰ ਜਾਂ ਇਸ ਤੋਂ ਪਹਿਲਾਂ NHAI ਠੇਕੇਦਾਰਾਂ ਨੂੰ ਸੌਂਪਣ ਦੇ ਨਿਰਦੇਸ਼ ਦਿੱਤੇ ਗਏ ਹਨ। ਅਦਾਲਤ ਨੇ ਇਹ ਵੀ ਸਪਸ਼ਟ ਕੀਤਾ ਕਿ ਭਵਿੱਖ ਵਿੱਚ NHAI ਦੀਆਂ ਲੋੜਾਂ ਅਨੁਸਾਰ ਵਾਧੂ ਜ਼ਮੀਨ ਦਾ ਤਬਾਦਲਾ ਵੀ ਯਕੀਨੀ ਬਣਾਇਆ ਜਾਣਾ ਚਾਹੀਦਾ ਹੈ। ਹਾਂਜੀ, ਅਗਲੀ ਖਬਰ ਹੈ ਜੀ, ਕੇਂਦਰ ਸਰਕਾਰ ਨੇ ਮਜ਼ਦੂਰਾਂ ਨੂੰ ਇਹ ਵੱਡਾ ਤੋਹਫਾ ਦੇ ਦਿੱਤਾ ਗਿਆ। ਘੱਟੋ ਘੱਟ ਮਜ਼ਦੂਰੀ ਜਿਹੜੀ ਕਿ ਵਧਾਈ ਜਾਵੇ ਤੇ 1 ਅਕਤੂਬਰ ਤੋਂ ਲਾਗੂ ਹੋਣ ਵਾਲੀਆਂ ਨਵੀਆਂ ਦਰਾਂ ਜਿਹੜੀਆਂ ਦੱਸੀਆਂ ਜਾਣਗੀਆਂ। ਕੇਂਦਰ ਸਰਕਾਰ ਨੇ ਪਰਿਵਰਤਨਸ਼ੀਲ ਮਹਿੰਗਾਈ ਭੱਤੇ 'ਚ ਸੋਧ ਕਰਕੇ ਗੈਰ ਸੰਗਠਿਤ ਖੇਤਰਾਂ ਦੇ ਮਜ਼ਦੂਰਾਂ ਦੀ ਮਜ਼ਦੂਰੀ 'ਚ ਵਾਧਾ ਕੀਤਾ ਗਿਆ। ਇਸ ਦਾ ਟੀਚਾ ਮਜ਼ਦੂਰਾਂ ਨੂੰ ਰੋਜੀ ਰੋਟੀ ਦੀ ਵਧਦੀ ਲਾਗਤ ਨਾਲ ਨਜਿੱਠਣ ਦਾ ਮਦਦ ਕਰਨਾ ਹੈ ਤੇ ਨਵੀਆਂ ਮਜ਼ਦੂਰੀ ਦੀਆਂ ਕੀਮਤ ਦਰਾਂ 1 ਅਕਤੂਬਰ ਤੋਂ 2024 ਤੋਂ ਜਿਹੜੇ ਕਿ ਲਾਗੂ ਹੋਣ ਜਾ ਰਹੀਆਂ ਨੇ। ਪਿਛਲੀ ਸੋਧ ਅਪ੍ਰੈਲ 2024 'ਚ ਇਹ ਕੀਤੀ ਗਈ ਸੀਗੀ। ਸੋਧ ਦੇ ਮੁਤਾਬਕ ਬਾਅਦ ਭੂਗੋਲਿਕ ਖੇਤਰ ਏ 'ਚ ਨਿਰਮਾਣ, ਝਾੜੂ ਲਾਉਣ, ਸਫਾਈ ਕਰਨ, ਲੋਡਿੰਗ ਅਤੇ ਅਨਲੋਡਿੰਗ 'ਚ ਲੱਗੇ ਅਨਸਕਿਲਡ ਮਜ਼ਦੂਰਾਂ ਦੀ ਘੱਟੋ ਘੱਟ ਮਜ਼ਦੂਰੀ ਦਰ 783 ਰੁਪਏ ਰੋਜ਼ਾਨਾ ਤੇ 20,358 ਰੁਪਏ ਪ੍ਰਤੀ ਮਹੀਨਾ, ਸੈਮੀ ਸਕਿਲਡ ਮਜ਼ਦੂਰਾਂ ਲਈ 868 ਰੁਪਏ ਰੋਜ਼ਾਨਾ, 22,568 ਰੁਪਏ ਪ੍ਰਤੀ ਮਹੀਨਾ ਹੋਣ ਜਾ ਰਹੀ ਹੈ। ਉੱਥੇ ਹੀ ਸਕਿਲਡ ਮਜ਼ਦੂਰਾਂ ਲਈ ਮਜ਼ਦੂਰੀ ਦਰ 954 ਰੁਪਏ ਰੋਜ਼ਾਨਾ, 24,804 ਰੁਪਏ ਪ੍ਰਤੀ ਮਹੀਨਾ ਅਤੇ ਹਾਈ ਸਕਿਲਡ ਮਜ਼ਦੂਰਾਂ ਲਈ 1035 ਰੁਪਏ ਰੋਜ਼ਾਨਾ, 26,910 ਰੁਪਏ ਪ੍ਰਤੀ ਮਹੀਨਾ ਹੋਵੇਗੀ। ਕੇਂਦਰ ਸਰਕਾਰ ਉਦਯੋਗਿਕ ਮਜ਼ਦੂਰਾਂ ਲਈ ਪਰਚੂਨ ਮਹਿੰਗਾਈ 'ਚ 6 ਮਹੀਨੇ ਤੇ ਔਸਤ ਵਾਧੇ ਦੇ ਆਧਾਰ ਤੇ ਸਾਲ 'ਚ ਦੋ ਵਾਰ BDA 'ਚ ਸੋਧ ਕਰਦੀ ਹੈ, ਜੋ ਕਿ 1 ਅਪ੍ਰੈਲ ਤੇ 1 ਅਕਤੂਬਰ ਤੋਂ ਲਾਗੂ ਹੁੰਦਾ ਹੈਗਾ। ਹਾਂਜੀ, ਅਗਲੀ ਖਬਰ ਹੈ, RBI ਨੇ ਨਹੀਂ ਬੰਦ ਕੀਤੇ ਨੇ 10 ਰੁਪਏ ਦੇ ਸਿੱਕੇ। ਕੋਈ ਵੀ ਦੁਕਾਨਦਾਰ ਕਰੇ ਲੈਣ ਤੋਂ ਮਨਾ ਤਾਂ ਤੁਸੀਂ ਸ਼ਿਕਾਇਤ ਕਰ ਸਕਦੇ ਹੋ। ਦੇਸ਼ ਦੇ ਕਈ ਸ਼ਹਿਰਾਂ ਵਿੱਚ ਦੁਕਾਨਦਾਰ 10 ਰੁਪਏ ਦਾ ਸਿੱਕਾ ਲੈਣ ਤੋਂ ਝਿਜਕ ਰਹੇ ਹਨ। ਲੋਕ ਇਹਨਾਂ ਸਿੱਕਿਆਂ ਬਾਰੇ ਵੱਖ-ਵੱਖ ਤਰਕ ਦਿੰਦੇ ਹਨ। ਅਜਿਹਾ ਹੀ ਕੁਝ ਹੈਦਰਾਬਾਦ 'ਚ ਵੀ ਹੋ ਰਿਹਾ ਹੈਗਾ।
ਭਾਗਿਆ ਨਗਰ ਦੇ ਜ਼ਿਆਦਾਤਰ ਮਾਲ 10 ਰੁਪਏ ਦਾ ਸਿੱਕਾ ਸਵੀਕਾਰ ਨਹੀਂ ਕਰਦੇ। ਹਾਲ ਹੀ 'ਚ ਨੀਲੋਫਰ ਲੋਫਰ ਕੈਫੇ ਨੇ ਵੀ 10 ਰੁਪਏ ਦਾ ਸਿੱਕਾ ਲੈਣ ਤੋਂ ਇਨਕਾਰ ਕਰ ਦਿੱਤਾ। ਜੇਕਰ ਕੋਈ ਵੀ ਦੁਕਾਨਦਾਰ ਇਸ ਸਿੱਕੇ ਨੂੰ ਲੈਣ ਤੋਂ ਨਾ ਕਰਦਾ ਤਾਂ ਤੁਸੀਂ ਸ਼ਿਕਾਇਤ ਕਰ ਸਕਦੇ ਹੋ। ਇਹ ਸਿੱਕੇ ਜਿਹੜੇ ਕਿ ਦੁਬਾਰਾ ਤੋਂ ਚੱਲ ਰਹੇ ਹਨ, ਇਹ ਬੰਦ ਨਹੀਂ ਕੀਤੇ ਗਏ ਸਨ। ਹਾਂਜੀ, ਅਗਲੀ ਖਬਰ ਹੈ, ਪੰਜਾਬ 'ਚ 6ਵੀਂ ਤੇ 9ਵੀਂ ਜਮਾਤ ਦੇ ਵਿਦਿਆਰਥੀਆਂ ਲਈ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਹਰ ਮਹੀਨੇ ਮਿਲਣ ਜਾ ਰਹੇ ਨੇ 500 ਰੁਪਏ, ਬਸ ਤੁਹਾਨੂੰ ਇੱਕ ਕੰਮ ਕਰਨ ਦੀ ਲੋੜ ਹੈ। ਪੰਜਾਬ ਵਿੱਚ 6ਵੀਂ ਤੋਂ 9ਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਲਈ ਹਰ ਮਹੀਨੇ ਵਜ਼ੀਫਾ ਲੈਣ ਦਾ ਸੁਨਹਿਰੀ ਮੌਕਾ ਆਇਆ। ਡਾਕ ਵਿਭਾਗ ਦੇ ਅਧੀਨ ਦਿਆਲ ਸ਼ਪਸ ਸਕੀਮ ਤਹਿਤ ਵਿਦਿਆਰਥੀਆਂ ਨੂੰ ਹਰ ਮਹੀਨੇ 500 ਰੁਪਏ ਵਜ਼ੀਫਾ ਦਿੱਤੇ ਜਾਣਗੇ। ਇਸ ਸਕੀਮ ਤਹਿਤ 6ਵੀਂ ਤੇ 9ਵੀਂ ਦੇ ਜਮਾਤ ਤੱਕ ਦੇ ਸਾਰੇ ਵਿਦਿਆਰਥੀ ਯੋਗ ਹੋਣਗੇ। ਇਸ ਦੇ ਲਈ ਡਾਕ ਵਿਭਾਗ ਵੱਲੋਂ ਮੈਰਿਟ ਟੈਸਟ ਕਰਵਾਇਆ ਜਾਵੇਗਾ। ਜਿਹੜਾ ਵੀ ਇਸ ਮੈਰਿਟ ਟੈਸਟ ਵਿੱਚ ਆਉਂਦਾ ਹੈ, ਉਸ ਬੱਚੇ ਨੂੰ ਹਰ ਮਹੀਨੇ 500 ਰੁਪਇਆ ਦਿੱਤਾ ਜਾਵੇਗਾ। ਹਾਂਜੀ, ਅਗਲੀ ਖਬਰ ਹੈ, ਪੰਚਾਇਤੀ ਚੋਣਾਂ ਲਈ ਐਲਾਨੀ ਗਈ ਹੈ 15 ਅਕਤੂਬਰ ਦੀ ਤਾਰੀਖ ਨੂੰ ਲੈ ਕੇ ਵਾਲਮੀਕੀ ਤੇ ਮਜ਼੍ਹਬੀ ਸਿੱਖ ਸਮਾਜ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ। ਚੋਣਾਂ ਇੱਕ ਹਫ਼ਤਾ ਅੱਗੇ ਪਾਉਣ ਦੀ ਮੰਗ ਹੈ। ਹਰਜਿੰਦਰ ਸਿੰਘ ਖਾਨਪੁਰ। ਪੰਜਾਬ ਸਰਕਾਰ ਵੱਲੋਂ ਆਉਣ ਵਾਲੀ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਦਾ ਐਲਾਨ ਜਿਹੜਾ ਕਿ ਕਰ ਦਿੱਤਾ ਗਿਆ, ਪਰੰਤੂ ਇਸ ਐਲਾਨ ਕਾਰਨ ਵਾਲਮੀਕੀ ਅਤੇ ਮਜ਼੍ਹਬੀ ਸਿੱਖ ਸਮਾਜ 'ਚ ਵੱਡਾ ਰੋਸ ਪਾਇਆ ਜਾ ਰਿਹਾ, ਕਿਉਂਕਿ 17 ਅਕਤੂਬਰ ਨੂੰ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਪੂਰੇ ਪੰਜਾਬ ਭਰ 'ਚ ਮਨਾਇਆ ਜਾ ਰਿਹਾ, ਜਿਸ ਨੂੰ ਲੈ ਕੇ ਇਹ ਰੋਸ ਦੇਖਣ ਨੂੰ ਮਿਲ ਰਿਹਾ ਹੈ। ਹਾਂਜੀ, ਅਗਲੀ ਖਬਰ ਹੈ, ਪੰਜਾਬ ਦੇ ਕਈ ਪਿੰਡਾਂ ਨੇ ਕਰ ਦਿੱਤੀ ਹੈ ਕਮਾਲ, ਸਰਬਸੰਮਤੀ ਨਾਲ ਜਿਹੜੇ ਕਿ ਸਰਪੰਚ ਚੁਣ ਦਿੱਤੇ ਗਏ ਨੇਗੇ। ਤੇ ਪੰਜਾਬ ਰਾਜ ਚੋਣ ਕਮਿਸ਼ਨ ਰਾਜ ਕਮਲ ਚੌਧਰੀ ਵੱਲੋਂ ਪੰਚਾਇਤੀ ਚੋਣਾਂ ਦੇ ਐਲਾਨ ਤੋਂ ਮਹਿਜ 15 ਘੰਟੇ ਬਾਅਦ ਹੀ ਸਮਰਾਲਾ ਦੇ ਪਿੰਡ ਟੱਪਰੀਆ ਵੱਲੋਂ ਸਰਬਸੰਮਤੀ ਨਾਲ ਸਰਪੰਚ ਅਤੇ ਪੰਚਾਇਤ ਮੈਂਬਰ ਚੁਣ ਲਏ ਗਏ ਹਨ। ਹਾਂਜੀ, ਅਗਲੀ ਖਬਰ, ਡਿੱਗ ਗਈਆਂ ਨੇ ਕੀਮਤਾਂ, ਸੇਲ 'ਚ 20,000 ਰੁਪਏ ਤੋਂ ਵੀ ਸਸਤੇ ਮਿਲ ਰਹੇ ਹਨ ਸਮਾਰਟਫੋਨ, ਜਿਸ 'ਚ OnePlus ਤੋਂ ਲੈ ਕੇ Redmi ਤੱਕ ਦੇ ਸਾਰੇ ਸਮਾਰਟਫੋਨ ਸ਼ਾਮਲ ਹਨ। Amazon ਦੀ ਗ੍ਰੇਟ ਇੰਡੀਅਨ ਫੈਸਟੀਵਲ ਸੇਲ ਅੱਜ ਤੋਂ ਪ੍ਰਾਈਮ ਮੈਂਬਰਾਂ ਲਈ ਸ਼ੁਰੂ ਹੋ ਗਈ ਹੈ। ਗ੍ਰੇਟ ਇੰਡੀਅਨ ਫੈਸਟੀਵਲ ਸੇਲ 'ਚ ਸਮਾਰਟਫੋਨ ਤੋਂ ਭਾਰੀ ਛੋਟਾਂ ਉਪਲਬਧ ਹਨ। ਗਾਹਕ SBI bank credit ਜਾਂ ਡੈਬਿਟ ਕਾਰਡ ਜਾਂ Amazon Pay ICICI bank credit card ਰਾਹੀਂ ਵੀ ਖਰੀਦਦਾਰੀ ਕਰ ਸਕਦੇ ਹਨ। ਹਾਂਜੀ, ਅਗਲੀ ਖਬਰ ਹੈ, 7 ਸਰਜਰੀਆਂ ਤੋਂ ਬਾਅਦ ਵੀ ਨਹੀਂ ਡੋਲਿਆ ਚੰਦਰ ਪ੍ਰਕਾਸ਼ ਦਾ ਹੌਸਲਾ, KBC 16 ਨੂੰ ਮਿਲਿਆ ਪਹਿਲਾ ਕਰੋੜਪਤੀ। ਕੌਣ ਬਣੇਗਾ ਕਰੋੜਪਤੀ 16 ਇੱਕ ਰਿਐਲਿਟੀ ਸ਼ੋਅ ਹੈ, ਜਿਸ ਨੂੰ ਹਰ ਪੀੜ੍ਹੀ ਦੇ ਲੋਕ ਪਸੰਦ ਕਰਦੇ ਹਨ। ਇਸ ਸੀਜ਼ਨ ਦਾ ਟੈਲੀਕਾਸਟ 12 ਅਗਸਤ 2024 ਤੋਂ ਸ਼ੁਰੂ ਹੋਇਆ ਸੀਗਾ, ਜਿਸ ਨੂੰ ਇਸ ਵਾਰ ਵੀ ਅਮਿਤਾਭ ਬੱਚਨ ਹੋਸਟ ਕਰ ਰਹੇ ਸਨ ਅਤੇ ਹਰ ਐਪੀਸੋਡ ਬਹੁਤ ਦਿਲਚਸਪ ਅਤੇ ਮਜ਼ੇਦਾਰ ਹੁੰਦਾ ਹੈ, ਕਿਉਂਕਿ ਕਈ ਵਾਰ ਬਿੱਗ ਬੀ ਜੋ ਵੀ ਦਰਸ਼ਕਾਂ ਨਾਲ ਗੱਲ ਕਰਦੇ ਹਨ, ਉਸ ਨੂੰ ਵੀ ਬਹੁਤ ਪਸੰਦ ਕੀਤਾ ਜਾਂਦਾ ਹੈ। ਇਸ ਵਾਰ ਚੰਦਰ ਪ੍ਰਕਾਸ਼ ਜਿਹੜਾ ਕਿ ਪਹਿਲੇ ਕਰੋੜਪਤੀ ਬਣ ਚੁੱਕੇ ਨੇ।
ਹਾਂਜੀ, ਅਗਲੀ ਖਬਰ ਹੈ ਜੀ, ਬਾਈਕ ਸਕੂਟਰ ਸਵਾਰ ਸਾਵਧਾਨ ਹੋ ਜਾਣ, ਹੁਣ ਹੈਲਮਟ ਪਾਉਣ ਤੇ ਵੀ ਕੱਟਿਆ ਜਾਵੇਗਾ ਚਲਾਨ। ਬਦਲ ਦਿੱਤੇ ਗਏ ਨੇ ਨਵੇਂ ਟ੍ਰੈਫਿਕ ਨਿਯਮ। ਦੋ ਪਹੀਆ ਵਾਹਨ ਚਲਾਉਂਦੇ ਸਮੇਂ ਹੈਲਮਟ ਪਹਿਨਣਾ ਲਾਜ਼ਮੀ ਹੈ। ਹੈਲਮਟ ਨਾ ਸਿਰਫ ਸਿਰ ਨੂੰ ਸੱਟ ਲੱਗਣ ਤੋਂ ਬਚਾਉਂਦਾ, ਸਗੋਂ ਦੁਰਘਟਨਾ ਦੀ ਸਥਿਤੀ ਵਿੱਚ ਵੀ ਤੁਹਾਨੂੰ ਸਿਰ ਦੀਆਂ ਸੱਟਾਂ ਤੋਂ ਸੁਰੱਖਿਅਤ ਰੱਖਦਾ ਹੈ। ਇਸ ਸਮੇਂ ਬਾਜ਼ਾਰ ਵਿੱਚ ਘਟੀਆ ਕੁਆਲਿਟੀ ਦੇ ਸਸਤੇ ਹੈਲਮਟ ਬਹੁਤ ਮਾਤਰਾ ਵਿੱਚ ਵਿਕ ਰਹੇ ਹਨ, ਜਦੋਂ ਕਿ ਅਸਲ IAS brand ਦੇ ਹੈਲਮਟਾਂ ਦੀ ਕੋਈ ਕਮੀ ਨਹੀਂ ਹੈ, ਜਿਸ ਨੂੰ ਲੈ ਕੇ ਹੁਣ ਵਧੀਆ ਬ੍ਰਾਂਡ ਦੇ ਹੈਲਮਟ ਪਹਿਨਣੇ ਵੀ ਜ਼ਰੂਰੀ ਹਨ, ਨਹੀਂ ਤਾਂ ਚਲਾਨ ਕੱਟ ਦਿੱਤਾ ਜਾਵੇਗਾ। ਹਾਂਜੀ, ਅਗਲੀ ਖਬਰ ਹੈ, ਸੀਐਮ ਮਾਨ ਦੀ ਮੁੜ ਵਿਗੜ ਚੁੱਕੀ ਹੈਗੀ ਸਿਹਤ, ਫੋਰੈਸਟ ਹਸਪਤਾਲ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ। ਮਜੀਠੀਆ ਨੇ ਕਿਹਾ, ਸਰਕਾਰ ਸੀਐਮ ਦੀ ਸਿਹਤ ਦੀ ਜਾਣਕਾਰੀ ਰੱਖੇ ਪਾਰਦਰਸ਼ੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੋਹਾਲੀ ਦੇ ਫੋਰੈਸਟ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਇਹ ਜਾਣਕਾਰੀ ਮੁੱਖ ਮੰਤਰੀ ਦਫ਼ਤਰ ਵੱਲੋਂ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਸਿਹਤ ਬਿਲਕੁਲ ਠੀਕ ਹੈ ਤੇ ਕੁਝ ਹੀ ਹੋਰ ਜ਼ਰੂਰੀ ਟੈਸਟਾਂ ਤੋਂ ਬਾਅਦ ਹਸਪਤਾਲ ਤੋਂ ਛੁੱਟੀ ਦਿੱਤੀ ਜਾਵੇਗੀ। ਹਾਂਜੀ, ਅਗਲੀ ਖਬਰ ਹੈ, ਦਿੱਲੀ ਦੀ ਬਦਲੇਗੀ ਨੁਹਾਰ, ਹੁਣ ਹਵਾ 'ਚ ਚੱਲੇਗੀ ਟ੍ਰੇਨ। ਏਅਰਪੋਰਟ ਤੋਂ ਸ਼ੁਰੂ ਹੋਵੇਗੀ ਦੇਸ਼ ਦੀ ਪਹਿਲੀ ਏਅਰ ਟ੍ਰੇਨ। ਜਿਹੜਾ ਕਿ ਭਾਰਤ ਨੇ ਵਿਕਸਿਤ ਭਾਰਤ ਦੇ ਆਪਣੇ ਟੀਚੇ ਨੂੰ ਪ੍ਰਾਪਤ ਕਰਨ ਵੱਲ ਇੱਕ ਕਦਮ ਅੱਗੇ ਵਧ ਚੁੱਕਿਆ। ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਸਮੇਂ 'ਚ ਭਾਰਤ ਦੀ ਪਹਿਲੀ ਏਅਰ ਟ੍ਰੇਨ ਦਿੱਲੀ ਏਅਰਪੋਰਟ ਤੋਂ ਚੱਲੇਗੀ। ਪਰ ਤੁਸੀਂ ਜਾਣਦੇ ਹੋ ਕਿ ਦੁਨੀਆ ਦੇ ਕਿਹੜੇ ਦੇਸ਼ਾਂ ਵਿੱਚ ਏਅਰ ਟ੍ਰੇਨ ਦੀ ਸਹੂਲਤ ਹੈ? ਅੱਜ ਅਸੀਂ ਤੁਹਾਨੂੰ ਇਹੀ ਦੱਸਣ ਜਾ ਰਹੇ ਹਾਂ ਕਿ ਲੋਕ ਏਅਰ ਟ੍ਰੇਨ ਦੀ ਵਰਤੋਂ ਕਰਦੇ ਹਨ। ਇਹ ਹੁਣ ਭਾਰਤ ਵਿੱਚ ਚੱਲਣ ਜਾ ਰਹੀ ਹੈ। ਹਾਂਜੀ, ਅਗਲੀ ਖਬਰ ਹੈ, ਸ਼ੰਭੂ ਤੇ ਕਿਸਾਨਾਂ ਦਾ ਧਰਨਾ ਤਾਂ ਕੱਚੇ ਰਾਹਾਂ ਤੇ ਵੀ ਲਾਇਆ ਦਿੱਤਾ ਗਿਆ ਹੈਗਾ ਢੋਲ, ਕਿਹਾ ਜੇ ਇੱਥੋਂ ਲੰਘਣਾ ਤਾਂ ਦੇਣੇ ਪੈਣਗੇ ਪੈਸੇ। ਸ਼ੰਭੂ ਸਰਹੱਦ ਦੇ ਨੇੜੇ ਇੱਕ ਪਿੰਡ ਦੇ ਕੁਝ ਲੋਕ ਸੜਕ ਤੇ ਜ਼ਮੀਨ ਵਿੱਚ ਮਿੱਟੀ ਪਾਉਣ ਦੇ ਨਾਂ ਤੇ ਲੰਘਣ ਵਾਲੇ ਵਾਹਨ ਚਾਲਕਾਂ ਤੋਂ 100 ਰੁਪਏ ਪ੍ਰਤੀ ਵਾਹਨ ਵਸੂਲ ਰਹੇ ਹਨ। ਕਾਰ ਚਾਲਕ ਨੇ ਆਪਣੇ ਲੋਕਾਂ ਤੋਂ ਨਜਾਇਜ਼ ਪੈਸੇ ਵਸੂਲਣ ਦੀ ਵੀਡੀਓ ਬਣਾਈ ਹੈ। ਸ਼ੰਭੂ ਸਰਹੱਦ ਬੰਦ ਹੋਣ ਕਾਰਨ ਜਦੋਂ ਕਾਰ ਚਾਲਕ ਪੇਂਡੂ ਖੇਤਰਾਂ ਵਿੱਚੋਂ ਲੰਘਿਆ ਤਾਂ ਕੁਝ ਵਿਅਕਤੀਆਂ ਨੇ ਉਸ ਨੂੰ ਕਾਰ ਨੂੰ ਰੋਕ ਕੇ 100 ਰੁਪਏ ਲਏ ਗਏ ਨੇ ਤੇ ਟੋਲ ਟੈਕਸ ਵਸੂਲਿਆ ਜਾ ਰਿਹਾ ਹੈ।